ਅੱਜ ਸੱਚਖੰਡ ਦਰਬਾਰ ਸਾਹਿਬ 'ਤੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈਣ ਲਈ ਪੰਜਾਬ ਦੀ ਪੰਜਾਬੀਆਂ ਨੂੰ ਚੜ੍ਹਦੀ ਕਲਾ ਦਾ ਅਸ਼ੀਰਵਾਦ ਲੈਣ ਲਈ ਆਮ ਆਦਮੀ ਪਾਰਟੀ ਦੀ ਜਿੱਤ ਦਾ ਅਸ਼ੀਰਵਾਦ ਲੈਣ ਵਾਸਤੇ ਅੱਜ ਦਰਬਾਰ ਸਾਹਿਬ ਵਿਖੇ ਪਹੁੰਚੇ ਹਨ ਤੇ ਕਿਉਂਕਿ ਸਾਰੀ ਤਾਕਤ ਸਾਂਝੀ ਬਲਤਾ ਭਾਈਚਾਰਕ ਸਾਂਝ ਦਾ ਸੰਦੇਸ਼ ਇਸ ਮਹਾਨ ਸਥਾਨ ਤੋਂ ਜਾਂਦਾ ਪੂਰੀ ਦੁਨੀਆ 'ਚ ਮੈਂ ਕਿਹਾ ਕਿ ਇੱਥੇ ਮੱਥਾ ਟੇਕਣ ਵਾਸਤੇ ਅਸੀਂ ਸਾਰੇ ਆਏ ਆ। ਕੰਟੀਨਿਊ ਜੀ ਕੱਲ ਜਦ ਕੀ ਨਾਰਾ ਭਗਵੰਤਪਾਲ ਹਰਮਣ ਨੂੰ ਕੱਲ ਦਿੱਤਾ ਗਿਆ ਤੇ ਕੱਲ ਸਾਰਿਆਂ ਦੀ ਮੀਟਿੰਗ ਸੀ। ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਜੀ ਨੇ ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣ ਲਈ ਜੋ ਤਾਨਾਸ਼ਾਹੀ ਨੂੰ ਜਵਾਬ ਦੇਣ ਲਈ ਔਰ ਸਮੂਹ ਪੰਜਾਬੀਆਂ ਨੂੰ ਇਕੱਠੇ ਕਰਨ ਲਈ ਸਾਂਝੀ ਵਲਤਾ ਦਾ ਡਵੈਲਪਮੈਂਟ ਦਾ ਵਿਕਾਸ ਦਾ ਇੱਕ ਸੰਦੇਸ਼ ਦਿੱਤਾ ਹਰ ਸਿਮਰਤ ਕੋਰ ਬਾਦਲ ਹੋਣੇ ਆਈ ਸੀ ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀ ਚੜ੍ਹਦੀ ਕਲਾ ਚਾਹੇ ਤੇ ਇਸ ਵਾਰ ਖੇਤਰੀ ਪਾਰਟੀ ਸ਼੍ਰੋਮਣੀ ਕਾਲੀ ਦਲ ਜਿੱਤ ਹਾਸਲ ਕਰੇ ਪੰਜਾਬ ਦੇ ਲੋਕ ਸਹਾਤ ਦੇਣਗੇ ਖੇਤਰੀ ਪਾਰਟੀ ਆਮ ਆਦਮੀ ਪਾਰਟੀ ਵੀ ਪੰਜਾਬ ਦੀ ਪਾਰਟੀ ਹੈ ਸਰਦਾਰ ਭਗਵੰਤ ਸਿੰਘ ਮਾਨ ਨੇ ਐਸੇ ਕੰਮ 2 ਸਾਲ ਚ ਕਰਕੇ ਦੱਸੇ ਆ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਇਧਰ ਸਰ ਤੇ ਬਿਨਾਂ ਸਪਾਰਸ਼ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ 40 ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲ ਗਈ। ਹਸਪਤਾਲਾਂ 'ਚ ਦਵਾਈਆਂ ਮਿਲ ਰਹੀਆਂ। ਆਮ ਇਨਸਾਨ ਦੀ ਆਮ ਪਰਿਵਾਰਾਂ ਦੀ ਪੁੱਛ ਪ੍ਰਤੀ ਤਿਆ। ਜਿਹੜੀ ਡਾਇਨਾਸਟਿਕ ਪੋਲਿਟਿਕਸ ਜਿਹੜੀ ਰਜਵਾੜਾशाही ਉਹਨੂੰ ਖਤਮ ਕਰਤਾ ਪੰਜਾਬ 'ਚ ਸਰਦਾਰ ਭਗਤ ਸਿੰਘ ਮਾਨ ਨੇ। ਉਹਨਾਂ ਨੇ ਜੋ ਮੂਵਮੈਂਟ ਚਲਾਈ ਆ ਪੰਜਾਬ ਚ ਨੌਜਵਾਨਾਂ ਨੂੰ ਇਕੱਠੇ ਕਰਨ ਦੀ ਲੋਕ ਸਮਝਦੇ ਸੀ ਕਿ ਪੰਜਾਬ ਨੂੰ ਇੱਕ ਐਸਾ ਨੇਤਾ ਚਲਾਵੇ ਜਿਹੜਾ ਖੁਦ ਇਮਾਨਦਾਰ ਹੋਵੇ ਜਿਹੜਾ ਖੁਦ ਕੰਮ ਕਰੇ ਜਿਹੜਾ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਤੇ ਸਮਝ ਕੇ ਉਹਦੀ ਸੇਵਾ ਕਰੇ ਲੋਕਾਂ ਦੇ ਤੇ ਉਹ 2022 ਚ ਪੰਜਾਬ ਦੇ ਲੋਕਾਂ ਨੇ ਦੇ ਦਿੱਤਾ ਪੰਜਾਬ ਨੂੰ ਪੰਜਾਬ ਦੇ ਲੋਕਾਂ ਤੋਂ ਵੱਡਾ ਫਤਵਾ ਤਾਂ ਕੋਈ ਨਹੀਂ ਦੇ ਸਕਦਾ ਚਰਨਜੀਤ ਸਿੰਘ ਚੰਨੀ ਨੂੰ ਤੁਸੀਂ ਐਜ਼ ਅ ਆਪੋਜੀਸ਼ਨ ਚਰਨਜੀਤ ਸਿੰਘ ਚੰਨੀ ਨੂੰ ਕਿਵੇਂ ਦੇਖਦੇ ਹੋ ਚਰਨਜੀਤ ਸਿੰਘ ਚੰਨੀ ਪੌਣੇ 5 ਸਾਲ ਪੰਜਾਬ ਚ ਮੰਤਰੀ ਰਹੇ 3 ਮਹੀਨੇ ਚੀਫ ਮਿਨਿਸਟਰ ਰਹੇ ਉਹਨਾਂ ਦੀ ਪੂਰੇ 5 ਸਾਲਾਂ ਦੀ ਕੋਈ ਅਚੀਵਮੈਂਟ ਨਹੀਂ ਕੋਈ ਪ੍ਰਾਪਤੀ ਨਹੀਂ ਉਹਨਾਂ ਨੇ ਦੇਖੋ ਮੁੱਖ ਮੰਤਰੀ ਨੇ ਇੱਕ ਆਪਣਾ ਵਿਜ਼ਨ ਦੇਣਾ ਹੁੰਦਾ ਇੱਕ ਆਪਣੀ ਸੋਚ ਦੇਣੀ ਹੁੰਦੀ ਹੈ ਜੀ ਨੌਜਵਾਨਾਂ ਵਾਸਤੇ ਪੜ੍ਹੇ ਲਿਖਿਆ ਵਾਸਤੇ ਐਜੂਕੇਸ਼ਨ ਦੀ ਸੋਚ ਰੋਜ਼ਗਾਰ ਦੀ ਸੋਚ ਉਹਨਾਂ ਨੇ ਕੀ ਸੋਚ ਦਿੱਤੀ ਹੈ ਲੋਕਾਂ ਨੂੰ ਬੱਕਰੀਆਂ ਚੋਂਣ ਤੋਂ ਇਲਾਵਾ ਗੁੜ ਕੱਢਣ ਤੋਂ ਇਲਾਵਾ ਮੰਜੇ ਬੁਣਨ ਤੋਂ ਇਲਾਵਾ ਕੀ ਸੋਚ ਦਿੱਤੀ ਉਹਨਾਂ ਨੇ ਸੋ ਦੁਆਬੇ ਦੇ ਲੋਕ ਬੜੇ ਪੜ੍ਹੇ ਲਿਖੇ ਆ ਐਨ ਆਰ ਆਈ ਆ ਐਜੂਕੇਟਿਡ ਲੋਕ ਆ ਉਹ ਤਾਂ ਅਗਾਹ ਬਹੁਤ ਸੋਚ ਦੇ ਮਾਲਕ ਆ ਸੋ ਚੰਨੀ ਜੀ ਦਾ ਜੀਵਨ ਜਿਹੜਾ ਸਿਆਸੀ ਉਹ corrupt ਜੀਵਨ ਹੈ 10-10 ਕਰੋੜ ਰੁਪਈਆ ਉਹਨਾਂ ਦੇ ਭਾਂਜਿਆਂ ਕੋਲੋਂ ਕੈਸ਼ ਰਿਕਵਰੀ ਹੁੰਦੀ ਰਹੀ ਹੈ ਤੇ 10-10 ਕਰੋੜ ਰੁਪਈਆ ਜਿਹਦੇ ਕੋਲੋਂ ਰਿਕਵਰੀ ਹੋ ਜਵੇ 10-10 ਲੱਖ ਦੀਆਂ ਘੜੀਆਂ ਡਾਇਮੰਡ ਉਹ ਉਹਨਾਂ ਦੇ ਘਰਾਂ ਚੋਂ ਨਿਕਲੇ ਤੇ ਤੁਸੀਂ ਸਮਝ ਸਕਦੇ ਹੋਵੇ ਉਹਨਾਂ ਨੇ ਕਿਹੋ ਜਿਹੀ ਰਾਜਨੀਤੀ ਕੀਤੀ ਹੈ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ ਤੇ ਮੈਨੂੰ ਕਿਸ਼ਨ ਬਣ ਕੇ ਬਣਾਓ ਜਲੰਧਰ ਗੱਲਾਂ ਨਾਲ ਕੋਈ ਸੁਧਾਮਾ ਨਹੀਂ ਬਣ ਸਕਦਾ ਇਹ ਲੋਕ ਦੱਸਣਗੇ ਕਿ ਤੁਸੀਂ ਖਰੜ ਤੋਂ ਚੱਲ ਕੇ 150 ਕਿਲੋਮੀਟਰ ਦੂ ਜਲੰਧਰ ਚਾਏ ਹੋ ਤੇ ਤੁਸੀਂ ਸੁਧਾਮਾ ਬਣਨਾ ਸੀ ਪਹਿਲੇ ਆਪਣੇ ਘਰ ਜਿੱਥੋਂ ਤੁਸੀਂ ਦੋ ਸੀਟਾਂ ਤੋਂ ਬੜੀ ਬੁਰੀ ਤਰ੍ਹਾਂ ਹਾਰੇ ਬਾਈ ਚ ਤੁਹਾਡੀ ਜ਼ਮਾਨਤ ਜ਼ਮਾਨਤ ਜਬਤ ਹੋਈ ਜੇ ਤੁਹਾਡੇ ਚੰਗੇ ਕੰਮ ਹੁੰਦੇ ਤੁਹਾਡੀ ਪਰਫਾਰਮੈਂਸ ਚੰਗੀ ਹੁੰਦੀ ਤੁਸੀਂ ਲੋਕਾਂ ਵਿੱਚ ਵਿਛੜਦੇ ਹੁੰਦੇ ਜੇ ਚੰਨੀ ਜੀ ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਹੁੰਦੇ ਤਾਂ ਉਹ ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਬੁਰੀ ਤਰ੍ਹਾਂ ਨਾ ਹਾਰਦਾ ਜੀ ਟੀਵੀ ਲੱਗਿਆ ਰਿਕਾਰਡ ਵਿੱਚ ਪਹਿਲੀ ਵਾਰ ਆ ਕਿ ਸਿਟਿੰਗ ਚੀਫ ਮਿਨਿਸਟਰ ਦੋ ਵਾਰੀ ਬੁਰੀ ਤਰ੍ਹਾਂ ਦੋ ਸੀਟਾਂ ਤੋਂ ਹਾਰ ਗਿਆ ਚਲੋ ਹੁਣ ਇਦਾਂ ਵੋਟਾਂ ਲੈਣ ਲਈ ਤੁਸੀਂ ਇਹੋ ਜਿਹੀਆਂ ਗੱਲਾਂ ਕਰੋ ਤੇ ਲੋਕ ਸਭ ਕੁਝ ਸਮਝਦੇ ਆ ਪਰ ਜਲੰਧਰ ਦੇ ਲੋਕ ਇਹ ਸੋਚਣਗੇ ਕਿ ਸਾਨੂੰ ਆਪਣੇ ਨੇਤਾ ਨੂੰ ਆਪਣੇ ਲੀਡਰ ਨੂੰ ਮਿਲਣ ਲਈ ਕੀ 160 ਕਿਲੋਮੀਟਰ ਦੂਰ ਜਾਣਾ ਪਏਗਾ ਐਸੇ ਲੋਕ ਜਿਹੜੇ ਬਾਅਦ ਵਿੱਚ ਆਉਂਦੇ ਹੀ ਨਹੀਂ ਲੋਕਾਂ 'ਚ ਜਿਹੜੇ ਨਵਾਂ SIM SIM ਲੈ ਕੇ ਆਉਂਦੇ ਆ ਫੋਨ ਦਾ ਤੇ ਵੋਟਾਂ ਤੋਂ ਬਾਅਦ SIM ਕਾਰਡ ਸੈੱਟ ਦਿੰਦੇ ਆ ਉਹਨਾਂ ਲੋਕਾਂ ਵਿੱਚੋਂ ਚਰਨਜੀਤ ਸਿੰਘ ਚੰਨੀ ਜੀ ਆ ਸੋ ਇਸ ਕਰਕੇ ਉਹ ਇੱਕ ਨਟੰਕੀ ਦੀ ਪੋਲਿਟਿਕਸ ਕਰਦੇ ਆ ਜਿਨੇ ਚੰਨੀ ਜੀ ਨਟੰਕੀ ਦੀ ਪੋਲਿਟਿਕਸ ਕਰਦੇ ਆ ਤੇ ਨਾਲੇ ਉਹਨਾਂ ਨੇ ਤਾਂ ਪਿਛਲੀ ਕਾਂਗਰਸ ਦੀ ਬੇੜੀ ਡੋਬੋਤੀ। ਸੋ ਸਭ ਨੂੰ ਪਤਾ ਸੋ ਉਹਨਾਂ ਵਿੱਚ ਕੀ ਕਾਬਲੀਅਤ ਆ ਇਹ ਸਾਰੇ ਤੁਸੀਂ ਜਾਣਦੇ ਆ। ਉਹਰ ਵਿਜੇ ਪ੍ਰਤਾਪ ਬਹੁਤ ਸਵਾਲ ਚੁੱਕ ਰਹੇ ਨੇ ਬੇਅਦਬੀ ਦੇ ਮਸਲੇ। ਪਾਰਟੀ ਦੇ ਉੱਤੇ। ਚਲੋ ਅੱਜ ਮੌਕਾ ਨਹੀਂ। ਮਹਾਰਾਜ ਪੰਜਾਬ 'ਚ ਸਭ ਨੂੰ ਅਸ਼ੀਰਵਾਦ ਦੇਣ ਤੇ ਆਮ ਆਦਮੀ ਪਾਰਟੀ ਨੂੰ ਅਸ਼ੀਰਵਾਦ ਦੇਣ। ਅਸੀਂ ਜਿੱਤ ਕੇ ਪੰਜਾਬ ਦਾ ਕੇਸ ਜੋ ਦੇਸ਼ ਵਿੱਚ ਸੰਵਿਧਾਨ ਨੂੰ ਇਸ ਵੇਲੇ ਖਤਰਾ ਪਿਆ ਹੋਇਆ ਇਹਨਾਂ ਵੋਟਾਂ 'ਚ ਇਤਿਹਾਸ ਲਿਖਿਆ ਜਾਣਾ 24 ਦੀਆਂ ਲੋਕ ਸਭਾ ਚੋਣਾਂ 'ਚ ਕੌਣ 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 ਕਿੱਧਰ ਆ ਪੰਜਾਬੀ ਕਿਹੜਾ ਸੰਵਿਧਾਨ ਦੇ ਹੱਕ ਵਿੱਚ ਤੇ ਕਿਹੜਾ ਸੰਵਿਧਾਨ ਦੇ ਵਿਰੁੱਧ ਆ ਇਤਿਹਾਸ ਲਿਖਿਆ ਜਾਣਾ ਇਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਤੁਹਾਡੇ ਪਾਰਟੀ ਫੈਲਾ ਰਹੇ ਨਹੀਂ ਤੇ ਹੁਣ ਤੁਸੀਂ ਵੀ ਇਸ ਤਰ੍ਹਾਂ ਦੇ ਨਵੇਂ ਆਏ ਹੋ ਪਾਰਟੀ ਤੁਸੀਂ ਰਿੰਕ ਨੂੰ ਕਿੱਦਾਂ ਦੇਖਦੇ ਹੋ ਦੇਖੋ ਮੇਰਾ ਪਿਛਲੇ 25 30 ਸਾਲ ਤੋਂ ਪਬਲਿਕ ਲਾਈਫ ਆ ਸੇਵਾ ਕੀਤੀ ਆ ਜਲੰਧਰ ਜੀ ਪੜਿਆ ਜਲੰਧਰ ਜੀ ਜੰਮਿਆ ਜਲੰਧਰ ਜੀ ਸੇਵਾ ਕੀਤੀ ਜਲੰਧਰ ਜੀ ਖੇਡੇ ਆ ਤੇ ਰਿੰਕੂ ਜੀ ਨੂੰ ਜਲੰਧਰ ਦੇ ਲੋਕਾਂ ਨੇ ਸਾਲ ਪਹਿਲਾਂ ਲੋਕ ਸਭਾ ਦਾ ਮੈਂਬਰ ਬਣਾਇਆ ਸੀ ਉਮੀਦਾਂ ਦੇ ਨਾਲ ਕਿ ਜਲੰਧਰ ਦੇ ਉਹ ਕੰਮ ਕਰਾਉਣਗੇ ਪਰ ਉਹ ਜਲੰਧਰ ਦੇ ਕੰਮ ਕਰਾਏ ਬਗੈਰ ਹੀ ਉਹ ਚਲੇ ਗਏ ਲੋਕ ਕਿਸੇ ਨੂੰ ਐਮਐਲਏ ਬਣਾ ਸਕਦੇ ਆ ਐਮਪੀ ਬਣਾ ਸਕਦੇ ਹੋਰ ਵਿਚਾਰੇ ਲੋਕ ਕੀ ਕਰਨ ਤੇ ਜੇ ਕੋਈ ਪੱਲਾ ਛਿੜਾ ਕੇ ਦੌੜ ਜਵੇ ਆਪਣੀ ਡਿਊਟੀ ਨਾ ਲੋਕਾਂ ਪ੍ਰਤੀ ਕਰੇ ਤਾਂ ਫਿਰ ਲੋਕਾਂ ਦਾ ਕਸੂਰ ਨਹੀਂ ਤੇ ਇਹ ਤਾਂ ਜਵਾਬ ਹੁਣ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਦੇਣੇ ਪੈ। ਥੈਂਕ ਯੂ ਥੈਂਕ ਯੂ ਵੈਰੀ ਅੱਜ ਸੱਚਖੰਡ ਦਰਬਾਰ ਸਾਹਿਬ ਤੇ ਗੁਰੂ ਮਹਾਰਾਜ ਕੋਲੋਂ ਆਸ਼ੀਰਵਾਦ ਲੈਣ ਲਈ ਪੰਜਾਬ ਦੀ ਪੰਜਾਬੀਆਂ ਦੇ ਚੜ੍ਹਦੀ ਕਲਾ ਦਾ ਅਸ਼ੀਰਵਾਦ ਲੈਣ ਲਈ ਆਮ ਆਦਮੀ ਪਾਰਟੀ ਦੀ ਜਿੱਤ ਦਾ ਅਸ਼ੀਰਵਾਦ ਲੈਣ ਵਾਸਤੇ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਪਹੁੰਚੇ ਹਾਂ ਤੇ ਕਿਉਂਕਿ ਸਾਰੀ ਤਾਕਤ ਸਾਂਝੀ ਵਾਲਤਾ ਭਾਈਚਾਰਕ ਸਾਂਝ ਦਸੰਦੇਵ ਇਸ ਮਹਾਨ ਸਥਾਨ ਤੇ ਜਾਂਦਾ ਪੂਰੀ ਦੁਨੀਆ ਇਸ ਇੱਥੇ ਮੱਥਾ ਟੇਕਣ ਵਾਸਤੇ ਅਸੀਂ ਸਾਰੇ ਆਏ ਹਾਂ ਕੰਟੀਨਿਊ ਜੀ ਕੱਲ ਜਦ ਕੀ ਨਾਰਾ ਭਗਵੰਤਪਾਨ ਹਾਨੂੰ ਕੱਲ ਦਿੱਤਾ ਗਿਆ ਕੱਲ ਸਾਰਿਆਂ ਦੀ ਮੀਟਿੰਗ ਸੀ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਜੀ ਨੇ ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣ ਲਈ ਜੋ ਤਾਨਾਸ਼ਾਹੀ ਨੂੰ ਜਵਾਬ ਦੇਣ ਲਈ ਔਰ ਸਮੂਹ ਪੰਜਾਬੀਆਂ ਨੂੰ ਇਕੱਠੇ ਕਰਨ ਲਈ ਸਾਂਝੀ ਵਲਤਾ ਦਾ ਡਿਵੈਲਪਮੈਂਟ ਦਾ ਵਿਕਾਸ ਦਾ ਇੱਕ ਸੰਦੇਸ਼ ਦਿੱਤਾ ਅਰ ਸਿਮਰਤ ਕੋਰ ਬਾਦਲ ਹੋਣੇ ਆਈ ਸੀ ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀ ਚੜ੍ਹਦੀ ਕਲਾ ਚਾਹੇ ਤੇ ਇਸ ਵਾਰ ਖੇਤਰੀ ਪਾਰਟੀ ਸ਼੍ਰੋਮਣੀ ਕਾਲੀ ਦਲ ਜਿੱਤ ਹਾਸਲ ਕਰੇ ਪੰਜਾਬ ਦੇ ਲੋਕ ਸਹਾਤ ਦੇਣਗੇ ਖੇਤਰੀ ਪਾਰਟੀ ਆਮ ਆਦਮੀ ਪਾਰਟੀ ਵੀ ਪੰਜਾਬ ਦੀ ਪਾਰਟੀ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਐਸੇ ਕੰਮ 2 ਸਾਲ ਚ ਕਰਕੇ ਦੱਸੇ ਆ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੇ ਬਿਨਸ ਪਾਰਸ਼ ਬਿਨਾ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ 40 ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲ ਗਈ। ਹਸਪਤਾਲਾਂ ਚ ਦਵਾਈਆਂ ਮਿਲ ਰਹੀਆਂ। ਆਮ ਇਨਸਾਨ ਦੀ ਆਮ ਪਰਿਵਾਰਾਂ ਦੀ ਪੁੱਛ ਪ੍ਰਤੀ ਤਿਆ। ਜਿਹੜੀ ਡਾਇਨੇਸਟਿਕ ਪੋਲਿਟਿਕਸ ਜਿਹੜੀ ਰਜਵਾੜਾ ਸ਼ਾਹੀ ਉਹਨੂੰ ਖਤਮ ਕਰਤਾ ਪੰਜਾਬ ਚ ਸਰਦਾਰ ਭਗਤ ਸਿੰਘ ਮਾਨ ਨੇ। ਉਹਨਾਂ ਨੇ ਜੋ ਮੂਵਮੈਂਟ ਚਲਾਈ ਆ ਪੰਜਾਬ ਚ ਨੌਜਵਾਨਾਂ ਨੂੰ ਇਕੱਠੇ ਕਰਨ ਦੀ ਲੋਕ ਸਮਝਦੇ ਸੀ ਕਿ ਪੰਜਾਬ ਨੂੰ ਇੱਕ ਐਸਾ ਨੇਤਾ ਚਲਾਵੇ ਜਿਹੜਾ ਖੁਦ ਇਮਾਨਦਾਰ ਹੋਵੇ ਜਿਹੜਾ ਖੁਦ ਕੰਮ ਕਰੇ ਜਿਹੜਾ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਤੇ ਸਮਝ ਕੇ ਉਹਦੀ ਸੇਵਾ ਕਰੇ ਲੋਕਾਂ ਦੀ ਤੇ ਉਹ 2022 ਚ ਪੰਜਾਬ ਦੇ ਲੋਕਾਂ ਨੇ ਦੇ ਦਿੱਤਾ ਪੰਜਾਬ ਨੂੰ ਪੰਜਾਬ ਦੇ ਲੋਕਾਂ ਤੋਂ ਵੱਡਾ ਫਤਵਾ ਤਾਂ ਕੋਈ ਨਹੀਂ ਦੇ ਸਕਦਾ ਸਰਨਜੀਤ ਸਿੰਘ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ